ਸੁਪਨੇ ਵੇਖੇ ਹਜ਼ਾਰ, ਪੂਰੇ ਕਰਨ ਲਈ ਮੁੰਡਾ ਘੱਲਿਆ ਬਾਹਰ। ਨੌਜਵਾਨ ਦਾ ਕਰਤਾ ਕਤਲ, ਹੁਣ ਲਾਸ਼ ਲਈ ਵੀ ਪਰਿਵਾਰ ਕਰ ਰਿਹਾ ਇੰਤਜ਼ਾਰ। ਜੀ ਹਾਂ, ਇਹ ਧਾਹਾਂ ਉਸ ਪਰਿਵਾਰ ਦੀਆਂ ਨੇ ਜਿਸ ਪਰਿਵਾਰ ਨੇ ਆਪਣੇ ਘਰ ਦੀ ਗਰੀਬੀ ਦੂਰ ਕਰਨ ਲਈ ਆਪਣੇ ਪੁੱਤਰ ਨੂੰ ਮਨੀਲਾ ਭੇਜਿਆ। ਸੋਚਿਆ ਸੀ ਕਿ ਸਾਡਾ ਮੁੰਡਾ ਘਰ ਦੇ ਹਾਲਾਤ ਬਦਲੇਗਾ, ਪਰ ਨਹੀਂ, ਸਮੇਂ ਨੂੰ ਕੁਝ ਹੋਰ ਮਨਜ਼ੂਰ ਸੀ। ਫਰੀਦਕੋਟ ਦੇ ਪਿੰਡ ਮਰਾੜ ਦੇ ਰਹਿਣ ਵਾਲੇ ਗੁਰਵਿੰਦਰ ਸਿੰਘ, ਜੋ ਕਰੀਬ ਛੱਬੀ ਮਹੀਨਿਆਂ ਤੋਂ ਮਨੀਲਾ 'ਚ ਸੀ, ਉਸ ਦਾ ਕਤਲ ਕਰ ਦਿੱਤਾ ਗਿਆ ਗੋਲੀਆਂ ਮਾਰ ਕੇ।
ਉੱਦਣ ਗਿਆਰਾਂ ਕੁ ਵਜੇ ਮੇਰੇ ਨਾਲ ਗੱਲ ਹੋਈ ਹੈ, ਨੋਰਮਲ ਗੱਲ ਹੋਈ ਜਿਵੇਂ ਡੇਲੀ ਕਰਦੇ ਆ, ਇਹੋ ਜਿਹੀ ਕੋਈ ਗੱਲ ਨਹੀਂ ਸੀਗੀ।
ਹੂੰ ਹੂੰ
ਹੱਸੀ ਖੇਡੀ ਜਾਂਦਾ ਸੀ ਆਪਦਾ। ਉੱਦਣ ਆਪਣੇ ਇਹਦੇ ਨਾਲ ਦੇ ਜਿਹੜੇ ਸਾਥੀ ਸੀਗੇ, ਉਹਨਾਂ ਦੀ ਵਾਈਫ ਨੇ ਆਉਣਾ ਸੀਗਾ, ਉਹਨਾਂ ਨੂੰ ਸ਼ਾਮ ਨੂੰ ਚੜ੍ਹਾ ਕੇ ਆਏ ਆ ਇਹ।
ਹੂੰ
ਅਤੇ ਸ਼ਾਮ ਨੂੰ ਆ ਕੇ ਵੀ ਉਹਨਾਂ ਦੇ ਘਰੇ ਰੋਟੀ ਖਾ ਕੇ ਅਤੇ ਘਰ ਨੂੰ ਵਾਪਸ ਜਾ ਰਹੇ ਸੀ ਆਪਦੇ ਨੂੰ। ਉਦੋਂ ਰਾਹ 'ਚ ਉਦੋਂ ਗੋਲੀਆਂ ਮਾਰੀਆਂ ਇਹਦੇ ਘਰ ਨੂੰ ਜਾਂਦੇ ਤੇ।
ਅ, ਕਿੰਨਾ ਕੁ ਸਮਾਂ ਉਹਨੂੰ ਹੋ ਗਿਆ ਸੀ ਉੱਥੇ ਰਹਿੰਦਿਆਂ ਨੂੰ ਹੁਣ ਤੇ?
ਉਹਨੂੰ ਹੋ ਗਏ ਸੀਗੇ ਜੀ ਦੋ ਦੋ ਸਾਲ ਅਤੇ ਤਿੰਨ ਕੁ ਮਹੀਨੇ ਹੋਏ ਸੀਗੇ।
ਅੱਛਾ, ਤੇ ਉਮਰ ਕਿੰਨੀ ਸੀ ਉਹਦੀ?
ਉਮਰ ਉਹਦੀ ਆਈ ਛੱਬੀ ਕੁ ਸਾਲ ਸੀ।
ਗੁਰਵਿੰਦਰ ਦੇ ਨੇੜਲਿਆਂ ਦੀ ਮੰਨੀਏ ਤਾਂ ਗੁਰਵਿੰਦਰ ਮਨੀਲਾ 'ਚ ਫਾਈਨਾਂਸ ਦਾ ਕੰਮ ਕਰਦਾ ਸੀ। ਆਪਣੇ ਪਰਿਵਾਰ ਦਾ ਇੱਕੋ ਇੱਕ ਕਮਾਈ ਦਾ ਸਾਧਨ ਸੀ। ਪਰਿਵਾਰ ਦਾ ਹੁਣ ਰੋ ਰੋ ਕੇ ਬੁਰਾ ਹਾਲ ਹੈ।
ਇਹ ਜੀ ਛੋਟਾ ਜਿਹਾ ਪਰ- ਪਰਿਵਾਰ ਆ, ਗਰੀਬੀ ਦੀ ਰੇਖਾ 'ਚ ਰਹਿ ਰਿਹਾ ਸੀ। ਇਸੇ ਮਾਰਿਆਂ ਬੱਚਾ ਬਾਹਰ ਕੱਢਿਆ ਵੀ ਬਾਹਰ ਜਾ ਕੇ ਚਲੋ ਕੋਈ ਚਾਰ ਰੁਪਈਏ ਲਿਆਊਗਾ, ਇਹਨਾਂ ਦੀ ਤੰਗੀ ਦੂਰ ਹੋ ਜੂਗੀ। ਇਹ ਤਿੰਨ ਬੱਚੇ ਸੀ, ਇੱਕ ਬੇਟੀ ਹੈ, ਦੋ ਬੇਟੇ ਹੈ। ਬਾਹਰ ਜਾ ਕੇ ਆ ਹਾਦਸਾ ਵਾਪਰ ਗਿਆ। ਹੁਣ ਅਸੀਂ ਬੇਨਤੀ ਕਰਦੇ ਹਾਂ ਸਮਾਜ ਲੋਕਾਂ ਨੂੰ ਵੀ ਅਤੇ ਸਰਕਾਰ ਨੂੰ ਵੀ ਵੀ ਕੋਈ ਇਹਨਾਂ ਦੀ ਮਦਦ ਕੀਤੀ ਜਾਵੇ। ਗਰੀਬ ਆਦਮੀ ਹੈ, ਜਮਾਂ ਇਹਨਾਂ ਦਾ ਗੁਜ਼ਾਰਾ ਵੀ ਨਹੀਂ ਵਿਚਾਰਿਆਂ ਦਾ ਕਰਦਾ ਹੁੰਦਾ। ਤੇ ਮਦਦ ਹਾਂ, ਕਰਜ਼ਾ ਲੈ ਕੇ ਭੇਜਿਆ, ਜ਼ਮੀਨ ਵੇਚ ਕੇ, ਥੋੜ੍ਹੀ ਜਿਹੀ ਜ਼ਮੀਨ ਸੀ, ਵੇਚ ਕੇ ਤੇ ਮੁੰਡਾ ਬਾਹਰ ਭੇਜਿਆ ਜੀ।
ਕਰਜ਼ਾ ਵਗੈਰਾ ਲੈ ਕੇ ਭੇਜਿਆ ਹੋਣਾ ਬਾਹਰ?
ਗੁਰਵਿੰਦਰ ਨੂੰ ਮਾਰਿਆ ਕਿਉਂ? ਗੁਰਵਿੰਦਰ ਦੀ ਕਿਸ ਨਾਲ ਦੁਸ਼ਮਣੀ ਸੀ? ਇਹਨਾਂ ਸਵਾਲਾਂ ਤੇ ਸਵਾਲੀਆ ਨਿਸ਼ਾਨ ਬਰਕਰਾਰ ਹੈ, ਪਰ ਪਰਿਵਾਰ ਰੋ ਰੋ ਕੇ ਇੱਕੋ ਮੰਗ ਕਰ ਰਿਹਾ ਹੈ ਕਿ ਸਾਡੇ ਪੁੱਤਰ ਨੂੰ ਆਖਰੀ ਵਾਰ ਦਿਖਾ ਦਿਓ। ਫਰੀਦਕੋਟ ਤੋਂ ਅਮਨਦੀਪ ਲੱਕੀ ਦੀ ਰਿਪੋਰਟ।